ਪੁਰਾਣਾ ਦਿਖਾਉਣ ਵਾਸਤੇ ਲੋਕਾਂ ਨੂੰ ਕਿ ਇਹ ਚੀਜ਼ ਹੁੰਦੀ ਆ ਪੁਰਾਣੀ, ਚੱਕੀ ਹੋ ਗਈ, ਚੁਲ੍ਹਾ ਹੋ ਗਿਆ, ਪੁਰਾਣੇ ਬੰਬੂਆਂ ਦੇ ਰੂਮ ਹੋ ਗਏ, ਨਵੀਆਂ ਸਾਰਿਆਂ ਦੇਖਿਆ ਨੇ। ਨਵੀਂ ਜਨਰੇਸ਼ਨ ਨੂੰ ਕੋਈ ਪਤਾ ਨਹੀਂ ਹੈਗਾ ਕਿ ਅੱਜ ਕੱਲ੍ਹ ਚੱਕੀ ਕੀ ਹੁੰਦੀ ਆ, ਉਖਲੀ ਕੀ ਹੁੰਦੀ ਆ, ਚਰਖਾ ਕੀ ਹੁੰਦਾ। ਹੋਰ ਇੱਧਰ ਵੀ ਡੋਲੀ ਬਣਾਈ ਹੋਈ, ਪਾਣੀ ਟੈਂਕੀ ਬਣਾਈ, ਸਾਰਾ ਕੁਛ ਅਸੀਂ ਪੁਰਾਣਾ ਮਤਲਬ ਸਮਾਨ ਵੀ ਸਾਡੇ ਕੋਲ ਹਰ ਤਰ੍ਹਾਂ ਦਾ ਪੁਰਾਣਾ ਸਮਾਨ ਪਿਆ ਹੋਇਆ ਦਿਖਾਉਣ ਵਾਸਤੇ। ਫਾਰਮ ਹਾਊਸ ਡੇਢ ਕਿੱਲੇ 'ਚ ਬਣਾਇਆ ਹੋਇਆ, ਔਰਗੈਨਿਕ ਸਬਜ਼ੀਆਂ, ਫਰੂਟ ਹਰ ਤਰ੍ਹਾਂ ਦਾ, ਜੋ ਵੀ ਆ ਕੇ ਖਾਓ ਤੁਸੀਂ, ਇੰਜੋਏ ਕਰੋ। ਆ ਮੋਟਰਸਾਈਕਲ ਵੀ ਹੁਣ ਲਿਆਂਦਾ ਦੇਖੋ, ਉਹ ਬੁਲਟ ਲਿਆਂਦਾ ਫੌਜੀਆਂ ਦਾ, ਕਿ ਪੁਰਾਣੇ ਲੋਕੀ ਦੇਖਣ ਕਿ ਮੋਟਰਸਾਈਕਲ ਤੇ ਬਹਿ ਕੇ ਝੂਟੇ ਲੈਣ ਇੱਥੇ ਆਉਣ, ਸਕੂਟਰੀ ਰੱਖੀ ਹੋਈ ਆ।
ਪੁਰਾਣਾ ਵਿਰਸਾ ਅਸੀਂ ਸਾਰੇ ਭੁੱਲ ਗਏ ਹਾਂ ਤੇ ਆਹ ਸਾਨੂੰ ਵੇਖ ਕੇ ਇੱਥੇ ਬਹੁਤ ਵਧੀਆ ਲੱਗਾ। ਹਰ ਚੀਜ਼ ਵੇਖਣ ਨੂੰ ਮਨ ਨੂੰ ਮੋਹਣ ਡਈ ਆ, ਮਤਲਬ ਵਧੀਆ ਹਰ ਤਰ੍ਹਾਂ ਪੁਰਾਣੀ ਹਰ ਚੀਜ਼ ਇੱਥੇ ਮਿਲਦੀ ਆ ਵੇਖਣ ਨੂੰ। ਅਸੀਂ ਤਾਂ ਕਹਾਂਗੇ ਸਾਰੇ ਜਣੇ ਆਓ ਇੱਥੇ ਵੇਖੋ ਆ ਕੇ, ਬਾਹਰ ਟੂਰ ਟੂਰ ਤੇ ਕਿੱਥੇ ਜਾਣਾ, ਇੱਥੇ ਵਧੀਆ ਜਗ੍ਹਾ, ਨਾਲ ਸੇਫ ਜਗ੍ਹਾ ਤੇ ਬਹੁਤ ਵਧੀਆ ਲੱਗਾ ਜੀ ਸਾਨੂੰ। ਦੁੱਧ ਰਿੜਕਣਾ ਉਹ ਕਿਸੇ ਨੂੰ ਵੀ ਨਹੀਂ ਪਤਾ, ਤੇ ਉਹ ਮਧਾਣੀਆਂ ਇੱਥੇ ਬੜੀਆਂ ਵਧੀਆ ਵੇਖਣ ਨੂੰ ਸਾਰਾ ਕੁਝ ਮਿਲਦਾ ਜੀ, ਦਾਣੇ ਭੁੰਨਣ ਨੂੰ ਮਿਲਦੇ ਵੇਖਣ ਦੇ। ਇੱਦਾਂ ਦੇ ਪਹਿਲਾਂ ਵਿਰਸਾ ਹੁੰਦਾ ਸੀ, ਪਿੰਡਾਂ ਦੇ ਰਹਿਣ ਵਾਲੇ ਹਮ, ਬੜਾ ਵਧੀਆ ਲੱਗਦਾ ਸੀ। ਤੇ ਆਹ ਹੁਣ ਵੇਖ ਕੇ ਤੇ ਬੜਾ ਮਨ ਨੂੰ ਖੁਸ਼ ਹੋਇਆ ਜੀ, ਬੜਾ ਮਨ ਨੂੰ ਮਤਲਬ ਚੈਨ ਆਇਆ।
ਦੁਬਈ ਤੋਂ ਕਮ ਸੇ ਕਮ ਚਾਲੀ ਸਾਲ ਤੋਂ ਉੱਥੇ ਆ। ਸਾਡੀ ਉੱਥੇ ਕੰਪਨੀ ਹੈਗੀ, ਸਵਿਮਿੰਗ ਪੂਲ ਦੀ ਕੰਪਨੀ ਹੈ। ਤੇ ਅਸੀਂ ਇੱਕ ਪੁਰਾਣਾ ਦਿਖਾਉਣ ਵਾਸਤੇ ਲੋਕਾਂ ਨੂੰ ਕਿ ਇਹ ਚੀਜ਼ ਹੁੰਦੀ ਆ ਪੁਰਾਣੀ, ਚੱਕੀ ਹੋ ਗਈ, ਚੁਲ੍ਹਾ ਹੋ ਗਿਆ, ਪੁਰਾਣੇ ਬੰਬੂਆਂ ਦੇ ਰੂਮ ਹੋ ਗਏ, ਨਵੀਆਂ ਸਾਰਿਆਂ ਦੇਖਿਆ ਨੇ। ਨਵੀਂ ਜਨਰੇਸ਼ਨ ਨੂੰ ਕੋਈ ਪਤਾ ਨਹੀਂ ਹੈਗਾ ਕਿ ਅੱਜ ਕੱਲ੍ਹ ਚੱਕੀ ਕੀ ਹੁੰਦੀ ਆ, ਉਖਲੀ ਕੀ ਹੁੰਦੀ ਆ, ਚਰਖਾ ਕੀ ਹੁੰਦਾ। ਤੇ ਉਹਨੂੰ ਅਸੀਂ ਦਿਖਾਉਣ ਵਾਸਤੇ ਆ ਅਸੀਂ ਸਾਰਾ ਬਣਾਇਆ ਹੋਇਆ ਵਾ। ਹੋਰ ਇੱਧਰ ਵੀ ਡੋਲੀ ਬਣਾਈ ਹੋਈ, ਪਾਣੀ ਟੈਂਕੀ ਬਣਾਈ, ਸਾਰਾ ਕੁਛ ਅਸੀਂ ਪੁਰਾਣਾ ਮਤਲਬ ਸਮਾਨ ਵੀ ਸਾਡੇ ਕੋਲ ਹਰ ਤਰ੍ਹਾਂ ਦਾ ਪੁਰਾਣਾ ਸਮਾਨ ਪਿਆ ਹੋਇਆ ਦਿਖਾਉਣ ਵਾਸਤੇ ਕਿ ਲੋਕੀ ਆਉਣ ਇੱਥੇ ਦੇਖਣ ਕਿ ਕੀ ਚੀਜ਼ ਹੁੰਦੀ ਆ, ਮਧਾਣੀ ਕੀ ਹੁੰਦੀ ਆ, ਉਖਲੀ ਕੀ ਹੁੰਦੀ ਆ। ਸਾਨੂੰ ਨਵੇਂ ਸਾਡੇ ਬੇਟੇ ਨੂੰ ਨਹੀਂ ਪਤਾ ਹੋਣਾ ਕਿ ਉਖਲੀ ਕੀ ਹੁੰਦੀ ਆ। ਤੇ ਉਹਨਾਂ ਨੂੰ ਅਸੀਂ ਸਾਰਿਆਂ ਨੂੰ ਦਿਖਾਉਣਾ ਚਾਹੁੰਦੇ ਹਾਂ ਕਿ ਇਹ ਚੀਜ਼ ਦੇਖੋ ਆ ਕੇ ਸਾਡੇ ਮੱਲੋਵਾਲ ਪਿੰਡ ਇੱਥੇ ਹੈਗਾ ਜੀ ਗੁਰਦਾਸਪੁਰ ਲਾਗੇ। ਇੱਥੇ ਆ ਕੇ ਅਸੀਂ ਫਾਰਮ ਹਾਊਸ ਡੇਢ ਕਿੱਲੇ 'ਚ ਬਣਾਇਆ, ਔਰਗੈਨਿਕ ਸਬਜ਼ੀਆਂ, ਫਰੂਟ ਹਰ ਤਰ੍ਹਾਂ ਦਾ, ਜੋ ਵੀ ਆ ਕੇ ਖਾਓ ਤੁਸੀਂ, ਇੰਜੋਏ ਕਰੋ, ਮੁਰਗੇ ਖਾਓ ਦੇਸੀ, ਜੋ ਵੀ ਦਿਲ ਕਰਦਾ। ਮਤਲਬ ਹੈ ਤੇ ਪੇਂਡੂ ਹੀ ਹੈਗੇ ਆ। ਸਾਡਾ ਪਿੰਡ ਜਾਪੂਵਾਲ ਸੀਗਾ ਤੇ ਅਸੀਂ ਗੁਰਦਾਸਪੁਰ ਆ ਗਏ ਹੁਣ। ਤੇ ਅਸੀਂ ਮੈਨੂੰ ਸ਼ੁਰੂ ਤੋਂ ਸ਼ੌਂਕ ਸੀ, ਮੈਂ ਦੁਬਈ ਗਿਆ ਸੀ ਤੇ ਇੱਕ ਸ਼ੇਖ ਦੇ ਘਰ ਗਿਆ, ਉਹਨੇ ਇਸ ਤਰ੍ਹਾਂ ਹੀ ਬਣਾਇਆ ਹੋਇਆ ਸੀਗਾ ਕਿ ਸਾਰੇ ਤਰ੍ਹਾਂ ਦਾ ਜਾਨਵਰ, ਹਰ ਤਰ੍ਹਾਂ ਦੀ ਚੀਜ਼ਾਂ ਬਣਾਈਆਂ। ਤੇ ਮੈਨੂੰ ਵੀ ਸ਼ੌਂਕ ਸੀਗਾ ਕਿ ਮੈਂ ਵੀ ਇੱਕ ਚੀਜ਼ ਬਣਾਵਾਂ ਇਸ ਤਰ੍ਹਾਂ। ਤੇ ਬਾਰਾਂ ਸਾਲ ਤੋਂ ਬਣਾ ਰਹੇ ਸੀ ਅਸੀਂ। ਹੌਲੀ ਹੌਲੀ ਜਦੋਂ ਅਸੀਂ ਜ਼ਿਆਦਾ ਬਾਹਰ ਰਹਿੰਦੇ, ਹੁਣ ਥੋੜ੍ਹਾ ਫਰੀ ਹੋ ਗਏ ਹਾਂ, ਬੇਟਾ ਬਾਹਰ ਉਹ ਕੰਮ ਸੰਭਾਲ ਰਿਹਾ ਆਪਣਾ ਕੰਪਨੀ, ਤੇ ਉਹਦੇ ਬਾਅਦ ਕੇ ਅਸੀਂ ਫਰੀ ਹੋਏ ਤੇ ਹੁਣ ਥੋੜ੍ਹਾ ਸਾਨੂੰ ਟਾਈਮ ਮਿਲਿਆ ਬਣਾਉਣ ਵਾਸਤੇ। ਇਹ ਰੂਮ ਬਣਾਏ ਨੇ ਬੰਬੂਆਂ ਦੇ, ਇਹ ਵੀ ਕਿਸੇ ਨੂੰ ਪਤਾ ਨਹੀਂ ਕਿ ਕੀ ਹੁੰਦੇ ਨੇ, ਪੱਕੇ ਰੂਮ 'ਚ ਰਹਿੰਦੇ ਆ। ਤੇ ਸਵਿਮਿੰਗ ਪੂਲ ਬਣਾਇਆ ਹੋਇਆ, ਸਾਰੀਆਂ ਚੀਜ਼ਾਂ ਅਸੀਂ ਪੁਰਾਣੀਆਂ ਬਣਾਏ, ਨਵੀਆਂ ਸਾਰੀਆਂ ਲੋਕੀ ਦੇਖਦੇ ਨੇ, ਪੁਰਾਣੀਆਂ ਅਸੀਂ ਕੋਸ਼ਿਸ਼ ਕੀਤੀ ਕਿ ਹਰ ਚੀਜ਼ ਲੋਕੀ ਦੇਖਣ ਆ। ਕੋਈ ਮੈਨੂੰ ਕਹਿੰਦਾ ਕਿ ਆਹ ਚੀਜ਼ ਹੈਗੀ ਆ, ਮੈਂ ਮਲੇਰਕੋਟਲੇ ਤੋਂ ਕਿਤੋਂ ਵੀ ਹੋਏਗਾ ਮੈਂ ਉਹਨੂੰ ਖਰੀਦ ਲੈਂਦਾ। ਆਹ ਮੋਟਰਸਾਈਕਲ ਵੀ ਹੁਣ ਲਿਆਂਦਾ ਦੇਖੋ, ਉਹ ਬੁਲਟ ਲਿਆਂਦਾ ਫੌਜੀਆਂ ਦਾ, ਕਿ ਪੁਰਾਣੇ ਲੋਕੀ ਦੇਖਣ ਕਿ ਮੋਟਰਸਾਈਕਲ ਤੇ ਬਹਿ ਕੇ ਝੂਟੇ ਲੈਣ ਇੱਥੇ ਆਉਣ, ਸਕੂਟੀ ਰੱਖੀ ਹੋਈ ਆ। ਹੋਰ ਬੱਚਿਆਂ ਵਾਸਤੇ ਵੀ ਰਾਈਡਸ ਵਗੈਰਾ, ਕਾਰਾਂ ਕੂਰਾਂ ਲਿਆ ਕੇ ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਆਉਣ ਤੇ ਥੋੜਾ ਲੋਕੀ ਮਜ਼ਾ ਕਰਕੇ ਜਾਣ ਜੋ ਵੀ ਇੱਥੇ ਆਉਣਗੇ। ਮਤਲਬ ਲੋਕੀ ਦੇਖਣਗੇ, ਲੋਕੀ ਇਸ ਤਰ੍ਹਾਂ ਹੀ ਰੱਖਿਆ ਕਿ ਥੋੜਾ ਜਿਹਾ ਨਾਰਮਲ ਜਿਹਾ ਕੋਈ ਆ ਜੇ, ਜਿਹੜਾ ਕੋਈ ਇੱਥੇ ਰਹਿੰਦਾ ਉਹਦਾ ਖਰਚਾ ਖੁਰਚਾ ਨਿਕਲ ਜੇ, ਜ਼ਿਆਦਾ ਨਹੀਂ ਹਜੇ ਰੱਖਿਆ। ਅਸੀਂ ਸੋਚਦੇ ਪਏ ਹਾਂ ਜੀ, ਜਦੋਂ ਚੱਲ ਪਏਗਾ ਫਿਰ ਅਸੀਂ ਸੋਚਾਂਗੇ ਉਹਦੇ ਬਾਰੇ। ਪੰਜਾਬ ਟੂਰਿਜ਼ਮ ਸਾਨੂੰ ਸਰਟੀਫਿਕੇਟ ਮਿਲ ਗਿਆ, ਉਹਨੇ ਕਿਹਾ ਕਿ ਪੁਰਾਣੀਆਂ ਚੀਜ਼ਾਂ ਦਿਖਾਓ, ਨਵੀਆਂ ਚੀਜ਼ਾਂ ਤੇ ਸਾਰੀਆਂ ਤੁਸੀਂ ਬਣਾਈਆਂ ਨੇ। ਅਸੀਂ ਫਿਰ ਉਹਨਾਂ ਦੇ ਕਹਿਣ ਤੇ ਆ ਸਾਰਾ ਕੁਝ ਬਣਾਇਆ ਨਵਾਂ, ਪਹਿਲਾਂ ਨਹੀਂ ਬਣਾਇਆ, ਹੁਣ ਬਣਾਇਆ ਉਹਨਾਂ ਕਹਿਣ ਤੇ।
ਬਹੁਤ ਵਧੀਆ ਲੱਗਾ ਜੀ। ਪੁਰਾਣਾ ਵਿਰਸਾ ਅਸੀਂ ਸਾਰੇ ਭੁੱਲ ਗਏ ਆ ਤੇ ਆਹ ਸਾਨੂੰ ਵੇਖ ਕੇ ਇੱਥੇ ਬਹੁਤ ਵਧੀਆ ਲੱਗਾ। ਹਰ ਚੀਜ਼ ਵੇਖਣ ਨੂੰ ਮਨ ਨੂੰ ਮੋਹਣ ਡਈ ਆ, ਮਤਲਬ ਵਧੀਆ ਹਰ ਤਰ੍ਹਾਂ ਪੁਰਾਣੀ ਹਰ ਚੀਜ਼ ਇੱਥੇ ਮਿਲਦੀ ਆ ਵੇਖਣ ਨੂੰ। ਅਸੀਂ ਤਾਂ ਕਹਾਂਗੇ ਸਾਰੇ ਜਣੇ ਆਓ ਇੱਥੇ ਵੇਖੋ ਆ ਕੇ, ਬਾਹਰ ਟੂ ਟੂਰ ਤੇ ਕਿਥੇ ਜਾਣਾ, ਇੱਥੇ ਵਧੀਆ ਜਗ੍ਹਾ ਨਾਲ ਸੇਫ ਜਗ੍ਹਾ ਤੇ ਬਹੁਤ ਵਧੀਆ ਲੱਗਾ ਜੀ ਸਾਨੂੰ। ਪੁਰਾਣਾ ਦਾ ਦੁੱਧ ਰਿੜਕਣਾ ਉਹ ਕਿਸੇ ਨੂੰ ਨਹੀਂ ਪਤਾ, ਤੇ ਉਹ ਮਧਾਣੀਆਂ ਇੱਥੇ ਬੜੀਆਂ ਵਧੀਆ ਵੇਖਣ ਨੂੰ, ਸਾਰਾ ਕੁਝ ਮਿਲਦਾ ਜੀ। ਦਾਣੇ ਭੁੰਨਣ ਨੂੰ ਮਿਲਦੇ ਆ, ਵੇਖਣ ਦੇ ਆ, ਮਤਲਬ ਮਿਲਦੇ ਆ।
ਲੱਗਦਾ ਪੁਰਾਣੀ ਯਾਦ ਚੇਤੇ ਹੋ ਗਈ ਫਿਰ।
ਬਿਲਕੁਲ ਜੀ, ਪੁਰਾਣੀ ਯਾਦ ਬਿਲਕੁਲ ਚੇਤੇ ਆਈ ਆ ਜੀ। ਇਦਾਂ ਦੇ ਪਹਿਲਾਂ ਵਿਰਸਾ ਹੁੰਦਾ ਸੀ, ਪਿੰਡਾਂ ਦੇ ਰਹਿਣ ਵਾਲੇ ਹਮ, ਬੜਾ ਵਧੀਆ ਲੱਗਦਾ ਸੀ ਤੇ ਆਹ ਹੁਣ ਵੇਖ ਕੇ ਤੇ ਬੜਾ ਮਨ ਨੂੰ ਖੁਸ਼ ਹੋਇਆ ਜੀ, ਬੜਾ ਮਨ ਨੂੰ ਮਤਲਬ ਚੈਨ ਆਇਆ। ਸਾਰਿਆਂ ਨੂੰ ਪੇਰੈਂਟਸ ਨੂੰ ਆਖਾਂਗੇ ਵੀ ਤੁਸੀਂ ਇੱਥੇ ਲਿਆ ਕੇ ਬੱਚਿਆਂ ਨੂੰ, ਨਿੱਕਿਆਂ ਨਿੱਕਿਆਂ ਨੂੰ ਵਿਖਾਓ, ਉਹਨਾਂ ਨੂੰ ਪਤਾ ਲੱਗੇ ਵੀ ਅੱਜ ਤੋਂ ਪਹਿਲਾਂ ਅਸੀਂ ਕੀ ਸੀਗੇ ਤੇ ਹੁਣ ਅਸੀਂ ਕੀ ਚੀਜ਼ ਆ। ਤੇ ਆਹ ਜਾ ਕੇ ਚੀਜ਼ਾਂ ਵੇਖ ਕੇ ਬੱਚੇ ਵੀ ਖੁਸ਼ ਹੋਣਗੇ, ਉਹਨਾਂ ਦਾ ਮਨ ਵੀ ਚੰਗਾ ਲੱਗੂਗਾ ਜੀ।